ਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਉਮੀਦ ਕਰਦੇ ਹਾਂ ਕਿ ਸਾਰੇ ਮੇਰੇ ਵੀਰ ਚੜ੍ਹਦੀ ਕਲਾ ਚ ਹੋਣੇ ਆ, ਠੀਕ ਠਾਕ ਹੋਣੇ ਆ। ਸਾਰੇ ਜਣੇ ਕਮੈਂਟ ਕਰਕੇ ਦੱਸ ਦਿਓ ਵੀ ਕਿਹਦਾ ਕਿਹਦਾ ਝੋਨਾ ਲੱਗ ਗਿਆ, ਕਿਹਦਾ ਕਿਹਦਾ ਰਹਿ ਗਿਆ। ਬਸ ਆਪਣਾ ਵੀ ਹੁਣ ਐਂਡ ਤੇ ਗਿਆ ਕੰਮ, ਰਹਿ ਗਏ ਕਿੱਲਾ ਦੋ ਕਿੱਲੇ ਰਹਿ ਗਏ ਲੱਗਣ ਵਾਲਾ। ਤੇ ਸਾਰੇ ਡੇਰੇ ਦਾ ਇੰਨਾ ਨਜ਼ਾਰਾ ਨਾ ਹੁਣ ਆਪਣੇ ਹੀ ਡੇਰੇ ਵੀ ਤੇ ਇੱਥੇ ਰਹਿੰਦੇ ਆਪਣੇ ਸੱਜਣ ਹੀ ਆ ਤੇ ਬਾਹਲਾ ਆਨੰਦ ਆਉਂਦਾ ਹੈ ਵੇਲੇ, ਸ਼ਾਂਤ ਮਾਹੌਲ, ਠੰਡਾ ਮਾਹੌਲ, ਪਿੰਡਾਂ 'ਚ ਪੜਾਸ। ਤੇ ਬਾਕੀ ਜਿਹੜੇ ਜਿਹੜੇ ਮੇਰੇ ਵੀਰ ਡੇਰਿਆਂ ਤੇ ਰਹਿੰਦੇ ਆ ਜਾਂ ਬੈਕਾਂ ਤੇ ਰਹਿੰਦੇ ਆ, ਉਹ ਕਮੈਂਟ ਜ਼ਰੂਰ ਕਰਿਓ ਤੇ ਸੱਚੀ ਗੱਲ ਦੱਸਿਓ, ਸ਼ਾਂਤੀ ਮਿਲਦੀ ਕਿ ਨਹੀਂ? ਹਰਿਆਲੀ ਹਰਿਆਲੀ, ਸ਼ਹਿਰਾਂ 'ਚ ਵਾਲੇ ਚੀਂ ਪਾਂ ਪੂੰ। ਲੋ ਜੀ, ਅੱਜ ਲੋ ਪਿਆਰਿਓ, ਇਹ ਰੋਜ਼ ਝੂਠ ਮਾਰ ਦਿੰਦੇ, ਅਸੀਂ ਚਾਰ ਵਜੇ ਆ ਕੇ ਲੱਗ ਜਾਂਦੇ ਹਾਂ, ਸਾਢੇ ਚਾਰ ਲੱਗ ਜਾਂਦੇ ਹਾਂ। ਲੇਬਰ ਵੀ ਬਹੁਤ ਝੂਠ ਮਾਰਦੀ। ਤੇ ਹੁਣ ਹੁਣ ਆਏ ਕਿੰਨੇ ਆ? ਅੱਠ ਵਜੇ, ਸਾਢੇ ਸੱਤ ਤੋਂ। ਤੇ ਝੂਠ ਹੀ ਮਾਰੀ ਜਾਣੇ। ਐਤਕੀ ਤੇ ਹਾੜ ਵੀ ਸੁੱਕਾ ਸਹੀ ਪਿੱਛੋਂ ਲੰਘ ਗਿਆ। ਹਾੜ 'ਚ ਸਿਰਫ ਦੋ ਮੀਂਹ ਪਏ ਆ, ਦੋ ਮੀਂਹ, ਦੋ ਮੀਂਹ ਪਏ ਆ। ਤੇ ਬਾਕੀ ਹੁਣ ਸਾਉਣ ਵੀ ਵੇਖੋ ਇੱਦਾਂ ਨਾ ਲੰਘ ਜੇ, ਪੈ ਪੂ ਜਾਏ। ਬਾਕੀ ਖਾਦਾਂ ਦਾ ਵੀ ਚੱਲੀ ਜਾ ਰਿਹਾ ਕੰਮ, ਦੂਜਾ ਵੀ ਚੱਲੀ ਜਾ ਰਿਹਾ। ਮਿੱਤਰੋ, ਲੇਬਰ ਝੋਨਾ ਲਾਉਣ ਡਈ ਸੀ, ਉੱਤੋਂ ਬੱਦਲ ਤੇ ਆਇਆ ਵਾ, ਪਰ ਗਰਮੀ ਬਹੁਤ ਜ਼ਿਆਦੀ ਅੱਜ, ਪਸੀਨੇ ਹੀ ਆਈ ਜਾਂਦੇ, ਪਸੀਨੇ ਹੀ ਆਈ ਜਾਂਦੇ। ਉਹ ਬੱਦਲ ਹੋਏ 'ਚ ਵੀ ਇੰਨਾ ਪਾਣੀ ਕੱਢਣ ਡਈ ਆ ਆਪਣੀ ਮੋਟਰ, ਚਾਰ ਦਾ ਪੈਪ ਆ ਭਰ ਕੇ ਮਾਰਨ ਡਈ। ਹੁਣ ਬੰਦੇ ਉਹ ਮੋਟਰ ਮੋਟਰ ਤੇ ਚੱਲ ਕੇ ਜਾ ਕੇ ਉੱਥੇ ਬਹਿ ਗਏ। ਅੱਜ ਕੱਲ੍ਹ ਇਨਸਾਨ ਨੇ ਗਰਮੀ ਨੇ ਤੇ ਅੱਤ ਕਰਾਈ ਪਈ, ਪੂਰੀ ਅੱਤ। ਸਾਉਣ ਚੜਿਆ ਵਾ, ਹੁਣ ਵੇਖੋ ਸਾਉਣ ਚੜੇ 'ਚ ਕੀ ਕਰਦਾ ਵਾ। ਹਾੜ ਤੇ ਸਾਰਾ ਸੁੱਕਾ ਹੀ ਲੰਘ ਗਿਆ, ਦੋ ਮੀਂਹ ਪਏ ਸਾਰੇ ਇੱਥੇ ਸਾਡੇ। ਹੁਣ ਵੇਖੋ ਕੀ ਕਰਦਾ। ਬਣੇ ਰਹੋ ਵੀਡੀਓ ਦੇ ਨਾਲ, ਕਰਦੇ ਹਾਂ ਅੱਗੇ ਆਪਾਂ ਵਾਕਾ। ਆ ਪੱਠੇ ਤੁਹਾਡੇ ਸਾਹਮਣੇ ਡਾਉਣੇ, ਦੇਖਿਓ ਕਿੱਦਾਂ ਉੱਡ ਉੱਡ ਜਾਂਦੇ। ਸੋਲਰ ਵਾਲੀ ਮੋਟਰ ਦਾ ਇਹ ਸੁੱਖ ਹੈਗਾ ਕਿ ਬੱਦਲ ਹੋਇਆ ਵਾ, ਧੁੱਪ ਪੂਰੀ ਨਹੀਂ ਹੈਗੀ, ਤਾਂ ਵੀ ਚੱਲੀ ਜਾਂਦੀ, ਪਾਣੀ ਪੂਰਾ ਕਰੀ ਜਾਂਦਾ ਏ।
ਤੇ ਜ਼ਿਮੀਂਦਾਰ ਦੇ ਤੇ ਸੱਚੀ ਕਹਾਣੀ ਹੈ ਨਾ, ਜ਼ਿਮੀਂਦਾਰ ਦੀ ਜ਼ਿੰਦਗੀ ਜਿਹੜੀ ਹੈ ਕਿਸਾਨ ਦੀ ਬਹੁਤ ਔਖੀ ਹੈ। ਇਹ ਅਸਲ ਕਹਾਣੀ ਹੈ ਜ਼ਿਮੀਂਦਾਰ ਦੀ ਕਿ ਇਹਨੂੰ ਧੁੱਪ, ਹਨੇਰੀ, ਮੀਂਹ, ਛਾਂ ਸਾਰਾ ਕੁਛ ਇਹਨੂੰ ਝੱਲਣਾ ਹੀ ਪੈਣਾ। ਜੇ ਧੁੱਪ ਆ ਧੁੱਪ ਝੱਲਣੀ ਪੈਣੀ, ਜੇ ਮੀਂਹ ਆ ਮੀਂਹ ਝੱਲਣਾ ਪੈਣਾ, ਜੇ ਹਨੇਰੀ ਹੈ ਤੇ ਹਨੇਰੀ ਝੱਲਣੀ ਪੈਣੀ, ਠੀਕ ਨਾ। ਇਹ ਨਹੀਂ ਜਵਾਨ ਬਹਿ ਸਕਦਾ, ਕੰਮ ਕਰਨਾ ਹੀ ਪੈਣਾ। ਹੁਣ ਜੇ ਆਪਾਂ ਛਾਵੇਂ ਬਹਿੰਦੇ ਹਾਂ, ਘਰੇ ਜਾ ਕੇ ਬਹਿੰਦੇ ਹਾਂ ਤੇ ਇੱਥੇ ਕੰਮ ਨਹੀਂ ਚੱਲਦਾ, ਤੇ ਜੇ ਇੱਥੇ ਹੁਣ ਕੰਮ ਚਲਾਉਂਦੇ ਹਾਂ, ਇੱਥੇ ਆ ਕੇ ਛਾਵੇਂ ਬਹਿ ਜਾਂਦੇ ਹਾਂ ਤੇ ਫਿਰ ਲੇਬਰ ਖੜ੍ਹ ਜਾਂਦੀ ਹੈ। ਕੰਮ ਤੇ ਕਰਨਾ ਹੀ ਪੈਣਾ ਹੁਣ। ਤੇ ਨਾਲੇ ਸਾਰੇ ਜਣੇ ਕਮ- ਮੇਰੇ ਵੀਰ ਇਹ ਦੱਸਿਓ ਕਿ ਆਪਾਂ ਨੇ ਜੌਂਡੀਅਰ ਇਸ ਵਾਰ ਹੀ ਲਿਆ ਵਾ, ਕਿ ਆਪਾਂ ਪਹਿਲੀ ਵਾਰ ਜੌਂਡੀਅਰ ਲਿਆ ਵਾ, ਵਰਤਣ ਲੱਗੇ ਹਾਂ। ਕਿੱਦਾਂ ਐਵਰੇਜ ਊਵਰੇਜ ਇਹਦੀ ਕਿੱਦਾਂ? ਆਪਾਂ ਤਾਂ ਅਜੇ ਤੱਕ ਕੱਢੀ ਨਹੀਂ ਜਾਂਦੇ, ਰੋਜ਼ ਟੈਂਕੀ ਭਰ ਲਈਦੀ ਹੈ, ਮਤਲਬ ਆਪਣੇ ਹਿਸਾਬ ਨਾਲ ਤੇ ਠੀਕ ਲੱਗੇ ਆ। ਹੁਣ ਆਹ ਥਾਂ ਦੀ ਧੂੜ ਕੱਢਣ, ਧੂੜ ਕੱਢ ਕੇ ਫਿਰ ਤੁਹਾਨੂੰ ਮਿਲਦੇ ਆ। ਹਾਏ ਹੋਏ ਰੱਬਾ, ਚੱਪਲਾਂ ਦਾ ਵੀ, ਓਏ ਹੋਏ ਹੋਏ ਹੋਏ, ਤੇ ਚੱਪਲਾਂ ਲਾ ਗਏ ਹਾਂ। ਅੱਗੇ ਆਪਣੀ ਜ਼ਮੀਨ ਇਦਾਂ ਸੀ ਨਾ, ਐ ਰੁੱਖ ਐ ਸੀ, ਤੇ ਆਪਣੇ ਗੁਆਂਢੀਆਂ ਦਾ ਇੰਨਾ ਕੁ ਥਾਂ ਸੀ ਆ ਜਿਹੜਾ, ਇਹ ਕਹਿੰਦੇ ਯਾਰ ਸਾਡੇ ਕੋਲ ਨੀ ਝੋਨਾ ਝਾਨਾ ਲਾ ਸਕਦਾ, ਸਾਡਾ ਇੰਜਣ ਉਂਜਣ ਨਹੀਂ ਚੱਲਦਾ, ਤੇ ਤੂੰ ਲੈ ਲੈ, ਤੂੰ ਲਾ ਲੈ, ਜਿੱਦਾਂ ਕਰਨੀ ਰੱਖਣੀ ਰੱਖ ਲਈ, ਪੱਕੀ ਰੱਖਣੀ ਪੱਕੀ ਰੱਖ ਲਈ, ਜਿੱਦਾਂ ਕਰਨਾ ਕਰ ਲਈ। ਤੇ ਆਪਾਂ ਫਿਰ ਹੁਣ ਪਾ ਲਏ ਆ ਤਵੀਆਂ ਤੁਵੀਆਂ ਤੇ ਲੱਗਦੇ ਆ। ਜਗ੍ਹਾ ਦੇਖ ਲਓ ਕਿੱਦਾਂ ਦੀ ਹੈ, ਤੇ ਆਪਾਂ ਇਹਦਾ ਕੀ ਦਾ ਕੀ ਬਣਾ ਦੇਣਾ ਇਹਦਾ, ਦੇਖੀ ਜਾਇਓ। ਇਹ ਹੁੰਦੀ ਫਿਰ ਜ਼ੋਰ ਅਜ਼ਮਾਈ ਕਿਸਾਨ ਦੀ। ਲਓ ਮਿੱਤਰੋ, ਕਰੋ ਹਾਂ ਚੈੱਕ, ਇਹ ਉਹੀ ਥਾਂ ਜਿਹੜਾ ਆਪਾਂ ਪਹਿਲਾਂ ਵਾਹੁਣ ਤੋਂ ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀ। ਕਿਉਂ ਬਣਾਤਾ ਕਿ ਨਹੀਂ ਐਨ ਰੇਦੂ। ਇਹਦਾ ਰਿਜ਼ਲਟ ਇੱਕ ਹੋਰ ਦਿਖਾਉਂਦੇ ਆ ਤੁਹਾਨੂੰ, ਦੇਖੋ ਗਾਂ ਇਦਾਂ ਹੁਣ ਇਹਦਾ ਕੀ ਬਣ ਗਿਆ ਗਾਂ। ਦਿਲ ਏਡਾ ਭੈੜਾ ਲੱਗਾ ਹੱਦੋਂ ਜ਼ਿਆਦਾ। ਚਲੋ ਦੇਖੋ ਕੀ ਬਣਦਾ, ਕਰਦੇ ਹੁਣ ਆਪਾਂ ਜੌਂਡੀਅਰ, ਚੱਲਦੇ ਹਾਂ ਖੇਤ। ਆ ਰੂਟਾਵੇਟਰ ਸਸਤਾ ਵੀ ਤੇ ਵਧੀਆ ਵੀ, ਟਿਕਾਊ ਵੀ, ਅੱਸੀ ਛੇ ਚਪੇਟ ਦਾ ਵਧੀਆ ਚੱਲਦਾ tractor ਐ। ਆ ਉਹੀ ਪੈਲੀ ਇਹਨੇ ਕਰ ਲਓ ਚੈੱਕ, ਕੱਢ ਕੇ ਗਏ ਆਪਾਂ ਧੂੜ।
ਲਓ ਮਿੱਤਰੋ, ਇਸ ਵਾਰ ਆਪਾਂ ਨੀਵੇਂ ਵਾਲਾ ਜਗ੍ਹਾ ਵੀ ਲਾ ਦੇਣ ਲੱਗੇ ਆ, ਤੇ ਕਿਉਂਕਿ ਅੱਗੇ ਨਾ ਅੱਗੇ ਪਾਣੀ ਆ ਜਾਂਦਾ ਹੁੰਦਾ ਸੀ ਇੱਥੇ, ਤੇ ਐਤਕੀ ਆਪਾਂ ਲਾ ਦੇਣ ਲੱਗੇ। ਇਸ ਵਾਰ ਆ ਵੀ ਜਗ੍ਹਾ ਲਾ ਦੇਣ ਲੱਗੇ ਆ। ਦੇਖਦੇ ਆ ਮਹਾਰਾਜ ਕੀ ਕਰਦਾ ਐਤਕੀ ਹੁਣ। ਬਾਕੀ ਝੋਨਾ ਉੱਪਰ ਵਾਲਾ ਵਧੀਆ ਤੁਰ ਪਿਆ ਵਾ, ਉੱਧਰਲਾ ਵੀ ਵਧੀਆ ਤੁਰ ਪਿਆ ਵਾ। ਕਰਦੇ ਆ ਚਲੋ ਤੁਹਾਡੇ ਨਾਲ ਬਾਅਦ ਚ ਗੱਲਬਾਤ, ਦਿਖਾਉਂਦੇ ਤੁਹਾਨੂੰ ਬਾਅਦ ਚਮਤਕਾਰ। ਲਓ ਮਿੱਤਰੋ, ਆਹ ਪਾ ਰਹੇ ਆ ਆਪਾਂ। ਇਹਦੀ ਨਾ ਥੈਲੀ ਨਿਕਲਦੀ ਇਹ 'ਚ ਪੰਜ ਕਿਲੋ ਦੀ, ਪੰਜ ਕਿਲੋ ਦੀ ਥੈਲੀ ਪਾ ਰਹੇ ਆ। ਇਹਦੇ ਇਹਦੇ ਦਾਣੇ ਹੈਗੇ ਆ ਜਿੱਦਾਂ ਨਾ ਮੂੰਗੀ ਮਸਰੀ ਦੀ ਹੁੰਦੀ ਏ, ਮੂੰਗੀ ਮਸਰੀ ਹੁੰਦੀ ਏ। ਆਹ ਦੇਖੋ, ਇਦਾਂ ਦੇ ਦਾਣੇ ਹੁੰਦੇ ਆ। ਇਹਦਾ ਰਿਜ਼ਲਟ ਬਹੁਤ ਘੈਂਟ ਆਉਂਦਾ ਵਾ, ਸਿਰਾ ਹੀ ਕੰਮ ਆਉਂਦਾ ਰਿਜ਼ਲਟ। ਸੱਚੀ ਦੱਸਿਓ ਜਦੋਂ ਉਹਨੂੰ ਕਿੰਨੀ ਖੁਸ਼ੀ ਹੁੰਦੀ ਜਦੋਂ ਤੁਹਾਡਾ ਬਾਪੂ ਤੁਹਾਡੀ ਖਰੀਦੀ ਚੀਜ਼ ਚਲਾਵੇ। ਬਾਪੂ ਜੀ ਨੇ ਕੰਮ ਖਿੱਚਿਆ ਪਿਆ ਵਾ। ਆਪਣੇ ਤੇ ਇੱਧਰ ਇੰਜਣ ਅਜੇ ਵੀ ਚੱਲਦੇ ਆ, ਲੱਗੇ ਸਾਰੇ ਮਾਰੋ ਮਾਰ। ਬਾਪੂ ਨੇ ਕੰਮ ਖਿੱਚਿਆ ਵਾ, ਬਾਪੂ ਲੱਗਾ ਹੁਣ ਜੌਂਡੀਅਰ। ਬਾਪੂ ਕਢਾਈ ਜਾਂਦਾ ਧੂੜ, ਆਉਂਦਾ ਗੁੱਠਾਂ ਬੈਕ ਕਰ ਕਰਕੇ। ਬਹੁਤ ਸਕੂਨ ਮਿਲਦਾ। ਬਾਪੂ ਨਾਲ ਆਪਣਾ ਪਿਆਰ ਹੀ ਬਹੁਤ ਆ। ਕਈ ਬੰਦੇ ਰਹਿੰਦੇ ਸੰਗਦੇ ਰਹਿੰਦੇ ਮਾਂ ਪਿਓ ਤੋਂ, ਆਪਾਂ ਸਿੱਧੀ ਗੱਲ ਕਰ ਲਈ ਬਾਪੂ, ਆਹ ਗੱਲ ਵਧੀਆ ਇਦਾਂ ਹੀ। ਤੁਹਾਨੂੰ ਪਤਾ ਫਿਰ ਬਾਪੂ ਨੇ ਕਿਰਪਾ ਕਰਨੀ ਹੁੰਦੀ ਹੈ। ਸੱਚੀ ਬਾਹਲਾ ਬਾਪੂ ਕਹਿੰਦਾ ਇਹ ਤਾਂ ਭੈਣ ਅਰਜਨ ਨੂੰ ਵੀ ਵਧੀਆ ਚੱਲਦਾ ਸੀ ਆਉਂਦਾ ਕੰਮ। ਇਹ ਵੇਟ ਹੋਰ ਭਾਲਦਾ ਥੋੜਾ ਜਿਹਾ, ਹੋਰ ਗੱਲ ਕੋਈ ਥੋੜਾ ਵੇਟ ਹੋਰ ਭਾਲਦਾ। ਪਾਉਂਦੇ ਇੱਕ ਇੱਕ ਪਲੇਟ ਹੋਰ ਪਾਉਂਦੇ ਤਾਂ ਟਾਇਰ ਪਾ ਦਿੰਦੇ ਲੈਂਸ ਦੇ, ਉਹਨਾਂ ਨਾਲ ਹੀ ਥੋੜਾ ਫਰਕ ਪੈ ਜਾਂਦਾ। ਮਸ਼ੀਨ ਆ ਰਹੀ ਹੈ, ਰਾਸਤਾ ਤਾਂ ਖੁੱਲਾ ਵਾ ਪਰ ਉਹ ਡਰ ਡਰ ਕੇ ਲਿਆਉਣ ਡੇ ਆ ਨਾ। ਇੱਧਰ ਨੀਵਾਂ ਪਾਸਾ ਬਹੁਤ ਆ। ਆਪਣਾ ਰਹਿ ਗਿਆ ਥਾਂ ਮੱਕੀ ਵਾਲਾ, ਆਪਾਂ ਲੱਗੇ ਮੱਕੀ ਵੱਢਣ। ਮਾਰ ਇਹ ਇਕਾਨਵੇਂ ਜ਼ੀਰੋ ਅੱਠ ਹੀ ਵੈਰਾਈਟੀ। ਇਹਦਾ ਵੀ ਝਾੜ ਝੂੜ ਤੁਹਾਨੂੰ ਦੱਸਦੇ ਆ ਕੀ ਹਿਸਾਬ ਨਿਕਲਦਾ। ਬਾਕੀ ਬਣੇ ਰਹੋ ਵੀਡੀਓ ਨਾਲ, ਦਿਖਾਉਂਦੇ ਅੱਗੇ ਤੁਹਾਨੂੰ ਸਾਰੀ ਸੱਚਾਈ ਦੱਸਾਂਗੇ, ਜੋ ਵੀ ਆਪਾਂ ਵੀਡੀਓ 'ਚ ਸਭ ਸੱਚ ਦੱਸਾਂਗੇ, ਕਿਉਂਕਿ ਫੇਕ ਗੱਲਾਂ ਨਾਲ ਵਿਊ ਨਹੀਂ ਆਪਾਂ ਲੈਣੇ। ਬਣੇ ਰਹੋ ਫਿਰ ਵੀਡੀਓ ਨਾਲ।
bapu ਨੇ tractor ਚਲਾਇਆ ਅੱਜ, ਬਹੁਤ ਸਕੂਨ ਆਇਆ। ਬਾਹਰ ਡੁੱਲ ਜਾਣੇ ਆ, ਢੇਰੀ ਲੱਗੀ ਬਾਹਰ। ਮਸ਼ੀਨ ਵਾਲੇ ਨੇ ਦਾਣੇ ਬਾਹਰ ਰੋੜ ਤੇ। ਆ ਕੀ ਕਰਦੇ ਤੁਸੀਂ? ਸਾਡੀ ਤਾਂ ਅੱਗੇ ਮੱਕੀ ਤੋੜੀ ਨਿਕਲਦੀ ਆ। ਹੱਸਦਾ ਹੀ ਹੱਸਦਾ ਉੱਤੇ ਦਾਣੇ ਰੋੜ ਕੇ ਤੇ ਹੱਸਦਾ। ਚੱਲ ਚੱਲ ਐਨ ਵੱਟ ਕੇ ਲੈ ਇਹਨੂੰ। ਹੋਰ ਆਉਂਦੇ ਰਹਿਣ, ਆਉਣ ਤੇ ਕੁਛ ਨਹੀਂ ਹੁੰਦਾ। ਉਹ ਨਾਲ ਲੱਗ ਜਾਣਾ ਉੱਕਰ, ਬਸ ਗਾਂਹ ਆਉਣ ਦੇ ਹੋਰ। ਲਓ ਜੀ, ਬਹੁਤ ਮੁਸੀਬਤ ਬਣ ਚੁੱਕੀ ਹੈ ਖੁੱਬ। ਓਏ ਇਹਨੇ ਆ ਕਰ ਲਾ ਪਲੀਆਂ ਹੀ ਆ ਥੱਲੇ। ਬੰਦੇ ਸਾਡੇ ਫਰਤੀਲੇ ਬਾਹਲੇ ਹੀ ਨੇ, ਫਰਤੀਲੇ ਚੱਲੀਆਂ ਚੁੱਕ ਚੁੱਕ ਕੇ ਖੋਬੇ 'ਚ ਲਈ ਆਉਂਦੇ ਹਾਂ। ਆ ਜੇ ਇਹਨਾਂ ਨੂੰ ਨਾ ਚੁਕਾਏਗਾ ਤਾਂ ਚੱਕਣੇ ਹੀ ਨਹੀਂ। ਲਓ ਬਾਈ ਮੇਰੇ ਮਿੱਤਰੋ, ਬਾਪੂ ਜਾਨ ਵੀ ਦੱਸ ਵੀ ਚੱਕੀ ਫਿਰਦਾ। ਬਾਪੂ ਜੀ ਨੇ ਅੱਜ ਚਲਾਇਆ ਜੌਂਡੀਅਰ ਜਦੋਂ ਦਾ ਲਿਆਂਦਾ ਵਾ, ਕਹਿੰਦੇ ਬਹੁਤ ਘੈਂਟ ਆ, ਵਧੀਆ, ਕਹਿੰਦੇ ਵਧੀਆ। ਲਓ ਬਈ ਮਿੱਤਰੋ, ਆਪਣਾ ਮੱਕੀ ਦਾ ਕੰਮ ਵੀ ਅੱਜ ਨਿਬੜ ਗਿਆ। ਹੁਣ ਆਪਾਂ ਇਹਦੀ ਬਣਾਵਾਂਗੇ ਰੂੜੀ। ਦੱਸਿਓ ਕਿੰਨੇ ਕਿੰਨੇ ਵਿੱਚ ਬਾਈ। ਆਪਾਂ ਸਾੜਨਾ ਤੇ ਹੈ ਨਹੀਂ ਇਹਨੂੰ, ਸਾੜਨਾ ਕੰਮ ਬਹੁਤ ਗਲਤ ਆ, ਇਹ ਖਾਦ ਖੂਦ ਦੀ ਲੋੜ ਹੀ ਨਹੀਂ। ਏਦਾਂ ਹੀ ਇੱਕ ਨੰਬਰ ਰੂੜੀ ਬਣ ਜਾਣੀ ਆ। ਇਹਦੇ ਬਹੁਤ ਫਾਇਦੇ ਆ ਇਹਦੇ ਵਿੱਚ ਵਾਹੁਣ ਨਾਲ, ਤੁਹਾਨੂੰ ਦੱਸਾਂਗੇ। ਬਸ ਦੋਹਰੇ ਰੂਟਾਵੇਟਰ ਨਾਲ ਲੱਭੇਗੀ ਨਾ ਆ ਪੂਰੀ, ਜਿੱਦਾਂ ਕਣਕ ਵਾਲੇ ਵੱਢ ਵਾਲਾ ਕੱਦੂ ਹੁੰਦਾ, ਇਦਾਂ ਹੋ ਜਾਊਗਾ। ਚਲੋ ਜੀਂਦੇ ਵਾਸਦੇ ਰਹੋ, ਮਿਲਦੇ ਹਾਂ ਹੁਣ ਤੁਹਾਨੂੰ ਅਗਲੀ ਵੀਡੀਓ 'ਚ। ਰੱਬ ਰਾਖਾ, ਗੁੱਡ ਬਾਏ। ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਹਾਲ ਆਪਣੇ ਵੇਖ ਲਓ ਕਿੱਦਾਂ ਦੇ ਹੋਏ ਪਏ ਆ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਅਜੇ ਆਪਣੇ ਰੰਗ ਕਾਲੇ ਹੀ ਰਹਿਣੇ ਕਿਉਂਕਿ ਅਜੇ ਆਪਾਂ ਬਾਬਾ ਆਏ ਜਾਨ ਨਿਕਲੀ ਪਈ ਗਰਮੀ ਨਾ ਕਿ ਨਹੀਂ? ਜਾਨ ਨਿਕਲੀ ਪਈ ਗਰਮੀ ਨਾ ਕਿ ਨਹੀਂ?
ਮੈਂ ਕਹਿੰਦਾ ਪੁੱਛੋ ਕੱਖ ਨਾ, ਬਹੁਤ ਮੰਦਾ ਹਾਲ ਹੈ ਜੀ।
ਬਹੁਤ ਮੰਦਾ ਹਾਲ ਹੋਇਆ ਵਾ। ਹਾਏ ਗਰਮੀ, ਹਾਏ ਗਰਮੀ ਤੁਹਾਡੇ ਸਾਹਮਣੇ, ਹਾਏ ਗਰਮੀ,
ਹਾਏ ਗਰਮੀ ਤੁਹਾਡੇ ਸਾਹਮਣੇ ਵੇਖੋ। ਉਧਰੋਂ ਗਰਮੀ ਹੈ, ਉਧਰੋਂ ਛੱਲੀ ਹੈ,
ਉਧਰੋਂ ਗਰਮੀ ਉਧਰੋਂ ਛੱਲੀ, ਕਿੱਧਰ ਜਾਵੇ ਬੰਦਾ?
ਬਹੁਤ ਜ਼ਿਆਦਾ।
ਚਲੋ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ, ਰੱਬ ਰਾਖਾ।
ਹਾਂ, ਰੱਬ ਰਾਖਾ।